ਪੁੱਤ کہندا کیہدا یار سر پاڑنا جی کرن ڈیا۔ ਪੁੱਤ ਅਗਲੇ ਖੋਲ੍ਹ دیندے ਸਿਰ ਤੇ ਆਪਣੇ ਕੋਲ ਨਹੀਂ ਸਿੱਧਾ ਖੁੱਲ੍ਹਣਾ وی۔
ਅਸੀਂ ਜਿਨ੍ਹਾਂ ਨਾਲ ਬੈਠਦੇ ਆਂ ਬੱਲਿਆ, ਉਹਨਾਂ ਨਾਲ ਖੜਦੇ ਵੀ ਆਂ।
اک تے مچھ پٹی ماڑی جیہی اپنی۔
نا، ایہہ اجے مچھ توڑ وا کم، باقی مچھ پٹ وی آ جاؤگی۔
نہیں، مچھ مروڑ وی آؤگی۔
ہاں، مچھ مروڑ وی آؤگی، کوئی گل نہیں۔
تو ویسے دا ایتھوں لا لا لائنر۔ لائنر۔
کتھوں؟
ایتھوں۔
لائنر نہیں۔
میرا باؤ آ گیا ای، میرا باؤ آ گیا ای، میرا باؤ آ گیا ای، او آ گیا میرا باؤ۔ چابی۔ کتھوں آیا؟
ہن نہیں جاندا۔
کتھوں آیا واں؟
شوز گندے ہو گئے۔
پکوڑے کڈھنے، گوبھی لے لئی آ۔ ایہہ کھاندا پت؟
گوبھی۔
ہیں؟
گوبھی۔
گوبڑی؟ اچھا، ایہہ تے گوبھی آ۔ کی آ ایہہ؟
گوبھی آ۔
گوبھی۔ پہلاں کہندی کبڑی۔ پہلاں کہندی میں کبڑی کھان ڈئی کہندی۔ لے وی ایدھر وی آلو کڈے ودھیا کٹے، کیا ای بات اے۔ ایدھر فیر گوبھی، پکوڑے لگے نکلن بس ہن۔ پانی ڈئے چ نچوڑن، کم اوکے۔ سٹی جا، سٹی جا، سٹی جا۔ ایہہ پورا بھر کے پراگا کڈھو یار، میں کھان والا بناں۔ کہندی اسیں۔
تیاری پوری فل کیتی آ۔
لے وی مٹیریل بن گیا۔ ہاں، بن گیا ویسے۔ مٹیریل بن جاندا تے ودھیا۔ لے۔ کیوں؟ اے وے پیس پورے عین ودھیا۔ دھرمندر بھائی نوں رہن دے، جے مک جان گے تاں سدیں نا۔ کہ نہیں بھا جی؟ ہیں؟ کتے نوں بنھیا تے ہیگا آ۔ بنھیا۔ ایداں گڈی چ سیال چ بہن دا بڑا مزہ ای۔ گڈی چل کے آئی ہووے تے۔ چل بہہ۔ کہندی گول گپے کھان چلیے۔ میں کہیا چلو سارے چلدے آں۔ او لو جی، امب ویکھو کھان ڈئے۔
آہ امب۔
بس ہن چھلڑ کھا لینی آ پت۔ بس۔
تے آہ ਅੰਬ ਬੜੇ ਮਜ਼ੇਦਾਰ، ਉਹ ਅੰਬ ਬੜੇ ਮਜ਼ੇਦਾਰ۔
اوہ پیا اوتھے۔
مٹھے بڑے لگے۔
ایدھر شوگر ہو گئی بھرا نوں، پانی پی جان ڈیا۔ کہندا نہ کہہ، مڑ کے رشتہ نہیں ہونا گانہہ۔ باپو میرا کڑی لبھدی پھرو، مڑ کے کسے نے کڑی نہیں دینی۔
سمپرک کردا ساریاں نوں، ویاہ نہ کراؤ، چنگا جی۔
ویاہ نہ کراؤ۔
ایہہ جنا چر 30 سال دی عمر نہیں، نظارے لو، زندگی دی عیش کرو۔ کوئی چکر نہیں، آپے گھردیاں نے من پسند دی آپے لبھ کے تہانوں کر دینی، کڑی دی پرواہ نہیں کھانی۔
نہیں، مڑ کے تیرے زندگی چ کی کہنا وا؟ نہیں، نہیں۔
نظارے لو تے بس۔
نہیں، تیرے نال کی کہنا وا؟ جیویں دی وی لبھدی اے، میں ماڑی چنگی میرا کر کے کتے لانبھے کرو۔
نہیں، نہیں، ایہہ توں وی ایتھے، میں وی ایتھے، نہیں، ایہہ نظارے لینے بس زندگی دے اجے۔ فیر آپے ویکھی ووکھی جاؤ ہونی کہ نہیں۔
ਨਜ਼ਾਰੇ ਲੈਣੇ ਬਸ।
ਕੌਣ ਮਾਰਦਾ ਛਾਲਾਂ?
ਮੈਂ ਮਾਰਦਾ ਮੈਂ ਛਾਲਾਂ।
ਤੂੰ ਮਾਰਦਾ ਵਾ ਛਾਲਾਂ? ਹਾਂ, ਉਹਦੀ ਬਿੱਲੀ ਨੇ ਮਾਰੀ।
ਪੈਰ ਇਹਦੇ ਵੱਡੇ ਵੱਡੇ ਹੋ ਗਏ।
ਹਾਂ, ਉਹਦੀ ਬਿੱਲੀ ਨੇ ਮਾਰੀ ਛਾਲ। ਬਿੱਲੀ ਨੇ।
ਬਿੱਲੀ। ਉਹ ਆਈ ਨਹੀਂ ਹਜੇ।
ਹੈਂ?
ਆਈ ਨਹੀਂ ਹਜੇ।
ਕੌਣ?
ਉਹ ਬਿੱਲੀ ਆਈ ਨਹੀਂ।
ਆਈ ਆ।
ਨਹੀਂ ਹਜੇ, ਹਜੇ।
ਤੈਨੂੰ ਨਹੀਂ ਪਤਾ ਲੱਗਦਾ, ਤੈਨੂੰ ਨਹੀਂ ਪਤਾ ਲੱਗਦਾ।
ਰੋਟੀ ਪਕਾ ਲੈਣੀ ਆ?
ਰੋਟੀ ਲਾਉਂਦੀ ਆ।
ਕਿੱਦਾਂ? ਕਿੱਦਾਂ? ਹੱਥਾਂ ਨਾਲ ਦੱਸ। ਹੱਥਾਂ ਨਾਲ ਦੱਸ, ਕਿੱਦਾਂ ਪਕਾਉਣੀ? ਏਦਾਂ ਤੇ ਆਟਾ ਗੁੰਨੀ ਦਾ, ਰੋਟੀ ਕਿੱਦਾਂ ਪਕਾਉਣੀ? ਏਦਾਂ ਤੇ ਆਟਾ ਗੁੰਨੀ ਦਾ, ਰੋਟੀ ਤੇ ਐਂ ਕਰਕੇ ਪਕਾਈ ਦੀ।
ਤੈਨੂੰ ਜਾਚ ਏ ਰੋਟੀ ਦੀ? ਅੱਛਾ। ਓਹੋ, ਕਿੱਥੇ ਜਾਣਾ ਵਾ? ਜਾਣਾ ਕਿੱਥੇ ਆ? ਦਾਦਾ ਚਲ ਗਏ ਸਿਲੰਡਰ ਭਰਾਉਣ ਤੇ ਕਹਿੰਦੇ ਮੈਨੂੰ ਕੌਣ ਖੜਿਆ? ਕੀ ਹੋਇਆ ਵਾ? ਕਿੱਥੇ ਜਾਣਾ ਵਾ? ਲੈ ਜਾ ਫਿਰ ਕੱਲੀ ਚੱਲ ਜਾ, ਬਾਏ, ਮੈਂ ਚੱਲਿਆ ਈ। ਆ ਜਾ, ਆ ਚੱਲੀਏ ਆਪਾਂ ਦਾਦਾ ਕੋਲ। ਚਲਾ। ਚਾਦਰਾਂ ਵੇਚਣ ਵਾਸਤੇ ਆਇਆ ਭਾ ਤੇ ਮੰਮੀ ਡਈ ਵੇਖਣ ਚਾਦਰਾਂ।
ਕਹਿੰਦੀ ਕਿੱਡਾ ਸੋਹਣਾ ਪਈ।
ਮੰਜਾ ਲੱਗੇ ਬਣਾਉਣ, ਇਹ ਸਾਰਾ ਖਰਾਬ ਹੋਇਆ ਸੀਗਾ। ਮੈਂ ਚੱਲ ਨਾਲ ਕੀ ਭਾ ਆਇਆ ਸੀ ਲਾਗੇ। ਦਾਦਾ ਕਹ ਸੁੱਤ। ਲੈ, ਲੈ, ਸੁੱਤ ਈ। ਸੁੱਤ ਦੇ ਦਾਦਾ ਨੂੰ, ਸੁੱਤ ਦੇ। ਆ ਲੈ, ਜਿੱਦ ਕਰਕੇ ਨਾ ਲੈ ਕੇ ਆਈ ਆ। ਰੁਕ ਜਾ, ਮੈਂ ਲਿਆਉਂਦਾ ਫੜ ਕੇ। ਜਿੱਦ ਕਰਕੇ ਤੇ ਲੈ ਕੇ ਆਈ ਆ। ਉਹ ਕੌਣ ਆ? ਓਹੋ, ਜੁੱਤੀ ਭਿੰਨੀ ਹੁਣ ਤੂੰ, ਜੁੱਤੀ ਭਿੰਨੀ ਪਾਣੀ ਨਾਲ। ਹੁਣ ਪੈਰ ਲੱਗ ਜਾਣੇ ਅੰਦਰ।
ਚੱਪਲਾਂ ਚੋਰ ਲਿਓ।
ਕੌਣ ਈ? ਓ ਯਾਰ, ਬੂਹਾ ਖੋਲ੍ਹ ਦੇ। ਓ ਖੋਲ੍ਹ ਦੇ ਬੂਹਾ, ਓ ਖੋਲ੍ਹ ਦੇ। ਮੰਮਾ ਨਹੀਂ ਆਏ, ਮੰਮਾ ਨਹੀਂ ਆਏ। ਓ, ਓ, ਡਿੱਗ ਗਿਆ ਓਏ। ਇੰਨਾ ਚਾਅ। ਸਪੀਕਰ ਚੇਂਜ ਕਰਾਉਣ ਚੱਲੇ ਆ। ਲੈ ਵੀ, ਉਹ ਆਹ ਛੱਡ ਗਏ ਆ ਤੇ ਆਹ ਲੈ ਲਿਆ ਹੁਣ।
ਏਦਾਂ ਏਦਾਂ ਕਰ ਦਿੰਦੇ ਏਦਾਂ।
ਹਾਂ, ਨਹੀਂ, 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 ਇੱਧਰ ਮੂੰਹ ਕਰ ਦਿੰਦੇ, ਬਾਹਰ ਮੂੰਹ ਇਹਦਾ। ਹਾਂ, ਸਹੀ ਹੈ। ਲੈਪਟਾਪ ਵੀ ਖੜਨਾ ਵਾ ਐਪਲ ਦਾ ਹੁਣ ਕਿੱਦਣ, ਉਹ ਕੀ ਇਹਨੂੰ ਕਹਿੰਦੇ ਹੁੰਦੇ ਆ?
ਬਸ ਥੋੜੇ ਜਿਹੇ ਦਿਨਾਂ ਤੱਕ ਜਿਹਨੂੰ ਵੀ ਲੈਣਾ।
ਨਾਂ ਨਹੀਂ ਲੈਣਾ।
ਲੈਣਾ ਹਜੇ।
ਗਈ। ਅੱਛਾ, ਅੱਛਾ।
ਸੈੱਲ ਪੈਂਦੇ ਇਹ ਚ?
ਹੋਰ ਇਹ ਚ ਕੀ ਹੋਣਾ?
ਹਾਂ ਤੇਰੇ।
ਆ ਤੇਰੇ।
ਚਲੋ ਜੀ, ਲੈਣ ਤਾਂ ਆਪਾਂ ਆਪਣਾ ਸਪੀਕਰ ਤੇ ਇੱਕ ਦੇ ਨਾਲ ਇੱਕ ਹੋਰ ਲੈਣ ਦੀ ਮੂਡ ਤੇ ਕਹਿੰਦੇ ਫੇਰ ਚੱਲ ਇੱਕ ਹੋਰ ਚੀਜ਼ ਲੈ ਆਨੇ ਆ।
ਇੱਕ ਗੱਡੀ ਹੋਰ
ਆ ਪੈਸੇ ਜੇ ਡਾਉਣ ਵਾਲਾ ਹੁੰਦਾ ਇਹ ਸੁਪਰੀਮ ਵਾਲਾ।
ਚੀਜ਼ ਅਸੀਂ ਇੱਕ ਲੈਣ ਆਉਂਦੇ ਤੇ ਫਿਰ ਇੱਕ ਨਾ ਇੱਕ ਨਾ ਚੀਜ਼ ਸਾਨੂੰ ਭਰਾ ਫ੍ਰੀ ਦੇ ਦਿੰਦਾ ਏ ਅਸਲ 'ਚ।
ਹਾਂ, ਪਿਆਰ ਮੁਹੱਬਤ ਹੀ ਬੜੀ ਬਣੀ ਆ ਕਿ।
ਬਾਪੂ ਮੈਂ ਕਹਿੰਦਾ ਯਾਰੀ ਕਮਾਈ ਕਮਾਇਆ ਕੀ ਹੋਰ। ਚੱਲ ਚੱਲੀਏ।
ਚਲੋ ਚੱਲੀਏ ਜੀ, ਘਰੇ ਜਾ ਕੇ ਵਿਖਾਉਨੇ ਆ, ਵੇਖਨੇ ਕੀ ਐਕਸਪ੍ਰੈਸ਼ਨ ਹੁੰਦੇ ਆ।
ਹਾਂ, ਘਰ ਦੇ ਭਾਵੇਂ ਕਹਿਣਾ ਮੈਂ ਪੈਸੇ ਲੂਈ ਜਾਂਦਾ।
ਚੱਲੀਏ। ਰਾਤੀ ਫੇਰ ਆਏ ਆ, ਰਾਤੀ ਆ ਦੱਸਦੇ ਕੀ ਲੈ ਕੇ।
ਚੱਲ ਇਹ ਮਿੱਤਰਾ ਚੱਲੀਏ ਹੁਣ। ਤੇ ਮੰਮੀ ਨੇ ਮੰਗਾਏ ਸੀ ਆਲੂ ਬੁਖਾਰੇ ਤੇ ਇਹ ਮੈਂ ਕਿਹਾ ਚੱਲ ਲੈ ਜਾਈਏ ਥੋੜੇ ਜਿਹੇ, ਅੱਧਾ ਕਿਲੋ। ਆ ਕਿੱਡਾ ਵਧੀਆ ਸ਼ਰਟ ਸ਼ੁਰਟ ਪਾਈ ਵੇਖ ਤੂੰ। ਇਹਨੂੰ ਕਹਿੰਦੇ ਮਰੂਤਾ ਤੇ ਕਹਿੰਦੇ ਘੜੁੱਕਾ। ਹੈਂ,
ਹੋਰ ਭਾਜੀ ਉਹ ਮੈਂ
ਉੱਥੇ ਆਲੂ ਬੁਖਾਰੇ ਸਹੀ ਨਹੀਂ ਹੈਗੇ ਭਰਾ। ਆ ਹੁਣ ਨਵੀਂ ਰੇਹੜੀ ਤੇ ਲਏ ਆ। ਚੱਲ ਓਏ ਜਾਣ ਦੇ, ਫੜਾ ਇੱਧਰ।
ਆ ਫੜ ਲਾ ਯਾਰ। ਹਾਂਜੀ,
ਹੁਣ ਇਹ ਲਿਫਾਫਾ ਜਿਹਾ ਪਾੜ ਜਾਂਦਾ ਨਾ ਤੇ ਹਿਸਾਬ ਲੜਾ ਇੰਨੀਆਂ ਚਪੇੜਾਂ ਸੀ ਨਾ।
ਮਾਰ ਦਿੰਦਾ ਫਿਰ ਕੀ।
ਹਾਂ
2 3 4 ਏ
ਗਾ ਅਜਾ ਅੰਡੇ ਰੱਖਣੇ ਟਰੇ ਹੁੰਦੀ।
ਆਂਡੇ ਦੀ ਟਰੇ ਲੈ ਜਾ।
ਹਾਂ ਸਹੀ ਹੈ ਨਾ, ਮੈਂ ਸਹੀ ਸਪੀਕਰ ਜਿਹਦਾ ਹਨਾ।
ਲਓ ਜੀ, ਕਰੋ ਜੀ ਚੈੱਕ। ਆ ਲਓ ਫੜੋ। ਇਹ ਮੋਢੇ ਤੇ ਰੱਖ ਕੇ ਨਾ ਹੁਣ ਐ ਕਰਿਆ ਗਿਆ ਹੁੰਦਾ।
ਇਹਦੇ ਐਂ ਜਿੱਦਾਂ ਪਰਸ ਹੁੰਦਾ।
ਐਦਾਂ ਉਹ ਜਦੋਂ ਪਿੰਡ ਭਈਏ ਆਉਂਦੇ ਸੀ ਨਾ ਤੇ ਝੋਨਾ ਝਾਨਾ ਲਾਉਣ, ਤੇ ਉਹਨਾਂ ਨੇ ਵਹੀਆਂ ਕਿ ਜਾਣੇ ਨੇ ਕਿ ਐਦਾਂ ਦੀ ਨਾ ਉਹ ਪਾਈ ਹੁੰਦੀ ਟੇਪ ਰਿਕਾਰਡ, ਟੇਪ
ਇੱਕ ਹੋਰ ਚੀਜ਼, ਇੱਕ ਹੋਰ ਚੀਜ਼, ਇੱਕ ਹੋਰ ਚੀਜ਼।
ਆਹ ਹੁੰਦਾ
ਰਿਕਾਰਡ।
ਟੈਂ ਟੈਂ ਟੈਂ।
ਇਹ ਸਬਜ਼ੀ ਸੁਬਜ਼ੀ ਪਾਉਣ ਵਾਸਤੇ ਚੰਗੇ ਲੱਗੇ ਮੰਮੀ ਨੂੰ।
ਆ ਰੀਲਾਂ ਰੱਖਣ।
ਹਾਂ ਕੀ ਹੋਏ
ਇਹ ਪੈਸੇ ਡਾਉਣ ਵਾਲੇ, ਪੈਸੇ ਡਾਉਣ ਵਾਲੇ,
ਹਾਂ,
ਹੈਂ,
ਪੈਸੇ ਡਾਉਣ ਵਾਲੇ ਆ।
ਪੈਸੇ ਡਾਉਣ ਵਾਲੇ।
ਪੈਸੇ ਪਾ ਕੇ ਡਾਉਣੇ ਜਿਹੇ ਹੋਣ ਵੀਡੀਓ ਨੂੰ।
ਆ ਦੀਪੂ ਵਾਜਾ ਜਿਹਾ ਇੱਦਾਂ ਹੀ ਰਹਿਣਾ ਉੱਤੇ ਉੱਤੇ ਬੈਗ ਜਿਹਾ।
ਹਾਂ ਹਾਂ, ਇਦਾਂ ਇਦਾਂ ਇਦਾਂ
ਲਿਆ ਚਾਹ ਚਾਲੂ ਕਰਕੇ ਵਿਖਾ ਦਈਏ ਯਾਰ।
ਇਹ ਚੀਜ਼ ਬੜੀ ਜ਼ਬਰਦਸਤ ਆ।
ਲਿਆਓ ਚਾਲੂ ਕਰਕੇ ਵਿਖਾ ਦਈਏ।
ਮੈਂ ਕਿਹਾ ਖਰੇ ਪਰਸ ਉੱਤੋਂ ਦੀ ਲਾ ਲੈਣਾ।
ਬਹੁਤ ਜ਼ਬਰਦਸਤ।
ਔਨ ਕਰਿਓ ਕਰਦਾ ਇਹਨੂੰ ਉੱਥੋਂ।
ਕਿੱਥੋਂ
ਪਿੱਛੋਂ ਹੋਣਾ ਇੱਥੇ।
ਨਹੀਂ ਨਾ, ਕਿੱਥੋਂ ਦੂਜਾ ਨਾ।
ਔਨ ਕਰ ਇਹਨੂੰ।
Bluetooth mode.
ਚੱਲ ਲਾ ਯਾਰ ਕੋਈ ਗਾਣਾ ਛੱਡ।
ਗਾਣਾ ਮਾੜਾ ਜਿਹਾ।
ਇਹ ਡੈਡੀ ਸੋਚ ਭਲਾ ਕਿੱਦਾਂ ਦਾ ਲੱਗਣ ਡਿਆ ਵਾ।
ਗੈਸ ਵਾਲਾ।
ਨਹੀਂ ਨਹੀਂ ਨਹੀਂ, ਗੈਸ ਨਾ ਰੋਏ, ਡੈਡੀ ਨੂੰ ਪਤਾ ਲੱਗਦਾ ਭਲਾ ਹੁਣੇ ਹੀ। ਇਹ ਸਾਡੇ ਘਰ ਚੀਜ਼ ਹੁੰਦੀ ਹੁੰਦੀ ਸੀ ਇਦਾਂ ਦੀ।
ਟੇਪ ਰਿਕਾਰਡ ਹੀ ਆ ਕਿ?
ਨਹੀਂ ਸੋਚ ਉਹ ਬਲੈਕ ਐਂਡ ਵਾਈਟ ਟੀਵੀ ਤੇ ਨੀ ਲੱਗਣ ਡਿਆ।
ਰੇਡੀਓ।
ਆਹੋ ਆਹੋ ਆਹੋ, ਉਹ
ਆਹੋ।
ਉਦਾਂ ਦਾ ਹੁੰਦਾ ਸੀ ਨਾ ਪੂਰਾ ਐ ਘੁਮਾਉਣਾ ਉਹਨੂੰ ਇਹ। ਉਹ ਸੋਚਾ ਸਾਡਾ ਡਿੱਗ ਹੀ ਪਿਆ ਮੁੜ ਕੇ ਭਰਾਵਾ ਉੱਥੋਂ ਆਉਂਦਾ ਪਿੰਡੋਂ। ਆ ਵਧੀਆ ਨਾ ਬਿਨਾਂ ਤਾਰ ਤੋਂ। ਆ ਵਧੀਆ ਲੱਗਾ ਯਾਰ। ਉਹ ਨਾ ਜਗ੍ਹਾ ਜ਼ਿਆਦਾ ਮਲਦਾ ਸੀਗਾ, ਫਿਰ ਉਹ ਤਾਂ ਵਾਪਸ ਕਰ ਆਇਆ ਮੈਂ। ਸੇਮ ਜਿਹਾ ਹੀ ਜਿੰਨੇ ਦਾ ਹੋਇਆ ਉਹਨੇ ਦਾ ਇਹ ਹੈ। ਟੇਸਟ ਆ ਵਧੀਆ, ਖੱਟਾ ਹੈ ਖੱਟਾ ਫੇਰ।
ਇਹ ਚੱਲ ਚੱਲ, ਨੱਪ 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 ਨੱਪ। ਲੈ ਵੀ ਲੈਣ ਦਾ ਬਕਸਾ, ਸੰਦੀਪ ਕਹਿੰਦੀ ਵਧੀਆ ਆ। ਕਹਿੰਦਾ ਪਸੰਦ ਹੁੰਦਾ ਕਿ ਪਸੰਦ ਹੁੰਦਾ? ਹਾਂ, ਵਧੀਆ ਵਾ, ਚੁੱਕ ਕੇ ਲੈ ਜਾਓ, ਥੋੜਾ ਭਾਰਾ ਆਏਗਾ ਅੱਗੇ। ਕਹਿੰਦੀ ਮੈਂ ਆਪੇ ਗਾਣਾ ਲਾਉਣਾ ਹੈ, ਜਿਹੜਾ ਲਾਉਣਾ ਮੇਰੀ ਮਰਜ਼ੀ ਹੈ। ਕਹਿੰਦੀ ਕੁੜੀਆਂ ਚਿੜੀਆਂ ਬਸ ਗਾਣਾ ਲਾਓ। ਕਿਹੜਾ ਲਾਉਣਾ ਗਾਣਾ ਹੈਂ?
ਕਿਹੜਾ ਗਾਣਾ ਲਾਉਣਾ ਵਾ? ਹੈਂ? ਕਿਹੜਾ ਗਾਣਾ ਲਾਉਣਾ ਵਾ?
ਗਾਣਾ ਕਿਹੜਾ ਲਾਉਣਾ ਧੀ ਨੇ? ਕਿਹੜਾ ਗਾਣਾ ਲਾਉਣਾ ਹੈਂ?
ਹੈਂ? ਕਿਹੜਾ ਲਾਉਣਾ ਗਾਣਾ? ਕੁੜੀਆਂ ਚਿੜੀਆਂ ਵਾਲਾ ਥੋੜੀ ਆ।
ਕੀ ਕਰਨਾ ਹੈ ਤੂੰ? ਕੀ ਕਰਨਾ ਹੈ?
ਕੀ ਕਰਨਾ ਹੈ ਤੂੰ?
ਕੱਲੀ ਨੇ ਬਣਾਉਣੀ ਹੈ ਵੀਡੀਓ? ਕੱਲੀ ਨੇ?
ਨਹੀਂ, ਇੱਕ ਮਿੰਟ। ਕਿੱਦਾਂ ਕੀ ਕਰਨਾ ਹਰਗੁਣ? ਕੀ ਬਣਾਉਣੀ ਆ? ਕੀ ਬਣਾਉਣਾ ਵਾ? ਕੀ?
ਉਹ ਗੱਦਾ ਪਾਉਣੀ ਆ।
ਫੋਨ ਤੇ?
ਵੀਡੀਓ? ਅੱਛਾ, ਕਿੱਥੇ ਖਲੋ ਕੇ ਬਣਾਉਣੀ ਆ?
ਕਹਿੰਦੀ ਇਹਨੂੰ ਫੜ ਕੇ ਬਣਾਉਣੀ ਆ।
ਇਹਨੂੰ ਫੜ ਕੇ ਬਣਾਉਣੀ? ਇਹਨੂੰ ਫੜ ਕੇ? ਲੈ ਫੜ ਲਾ।
ਚੱਲ ਬਣਵਾ ਲਾ ਵੀਡੀਓ।
ਚੱਲ ਚੱਕ ਲੋ, ਚੁੱਕਣਾ ਫਿਰ, ਚੁੱਕ।
ਹਾਂ, ਚੁੱਕਿਆ ਕਿੱਥੋਂ?
ਆ ਬਣ ਗਈ ਇਹ ਵੀਡੀਓ, ਬਣ ਗਈ ਓ। ਨਾ ਐਂ ਕਰਦੇ, ਡਾਂਸ ਹੀ ਕਰਦੇ, ਐਂ ਕਰਕੇ, ਐਂ ਕਰਦੇ, ਵੀਡੀਓ 'ਚ ਐਂ ਕਰਦੇ। ਹਾਂ, ਬਣ ਗਈ। ਓਕੇ, ਮੰਮਾ ਕਹੋ ਹੁਣ ਕੁੜੀਆਂ ਚਿੜੀਆਂ ਗਾਣਾ ਲਾ ਲਓ। ਇਹਨੇ ਸੁੱਚ ਖਰਾਬ ਕਰ ਦੇਣਾ ਸੀ। ਮਿੰਟੋ ਮਿੰਟੀ ਹੋਇਆ ਤਿਆਰ, ਮਿੰਟੋ ਮਿੰਟੀ। ਸੰਦੀਪ ਹੋਣੀ ਤੇ ਮਿੰਟੋ ਮਿੰਟੀ ਹੋਣ ਡੇ ਤਿਆਰ। ਚੱਲ ਪਾ ਲਾ, ਪਾ ਲਾ ਜੁੱਤੀ। ਚੱਲ ਛੇਤੀ ਕਰ, ਲੈ ਲਾ ਯਾਰ ਸਮਾਨ। ਜੱਸੀ ਤੇ ਰੈਡੀ ਹੋ ਗਏ ਹੋਏ, ਮੁੰਡਾ ਪੂਰਾ ਫੱਬਣ ਡਿਆ ਈ ਅੱਜ ਤੇ।
ਚਲੋ।
ਮੁੰਡਾ ਪੂਰਾ ਕਹਿੰਦੇ ਫੱਬਣ ਡਿਆ ਈ।
ਓਕੇ, ਮੈਂ ਚੰਗਾ, ਮੈਨੂੰ ਤਾਂ ਓਕੇ ਘੱਲ ਲੱਗੇ, ਵੇਖ ਲਓ।
ਹਾਂ।